ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਮੌਸਮ ਦੀ। ਇੱਕ ਮੀਂਹ ਵਾਲਾ ਸਿਸਟਮ ਜਿਹੜਾ ਲੱਗਣਾ, ਉਹਦੀ ਵੀ ਤੁਹਾਨੂੰ ਅਪਡੇਟ ਦਿਆਂਗੇ ਤੇ ਜਿਹੜਾ ਮੌਜੂਦਾ ਪੱਛਮੀ ਸਿਸਟਮ ਇਸ ਵੇਲੇ ਚੱਲਦਾ ਪਿਆ, ਇਹਦੇ ਕੀ ਆਸਾਰ ਨੇ ਆਉਂਦੇ ਦਿਨਾਂ ਦੇ ਵਿੱਚ, ਇਹ ਵੀ ਤੁਹਾਨੂੰ ਦੱਸਾਂਗੇ। ਲਾਈਵ ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 13 ਦਸੰਬਰ ਦਾ ਅੱਜ ਦਿਨ ਲੰਘ ਚੁੱਕਾ ਹੈ, ਰਾਤ ਹੈ ਤੇ ਆਪਾਂ ਗੱਲ ਕਰਨੀ ਆ 20 ਦਸੰਬਰ ਤੱਕ ਦੀ। ਇੱਕ ਤਾਂ ਤੁਹਾਨੂੰ ਸਿੱਧੇ ਤਰੀਕੇ ਨਾਲ, ਸਿੱਧੇ ਅਰਥਾਂ ਦੇ ਵਿੱਚ ਤੁਹਾਨੂੰ ਇਹ ਦੱਸ ਦਈਏ ਕਿ ਇੱਕ ਸਿਸਟਮ ਲੱਗਣ ਜਾ ਰਿਹਾ ਜੀ ਮੀਂਹ ਵਾਲਾ। ਇਹ ਸਿਸਟਮ ਲੱਗੇਗਾ 20 ਤੇ 21 ਦਸੰਬਰ ਨੂੰ। ਇਹ 20 ਤੋਂ ਦੁਪਹਿਰ ਤੋਂ ਬਾਅਦ ਸ਼ੁਰੂ ਹੋ ਸਕਦਾ ਹੈ ਤੇ 22 ਦੀ ਦੁਪਹਿਰ ਹੁੰਦੇ ਹੁੰਦੇ ਇਹਦੀ ਸਮਾਪਤੀ ਹੋ ਜਾਣੀ ਹੈ। 21 ਤਰੀਕ ਇਹ ਸਿਸਟਮ ਦਾ ਮੁੱਖ ਦਿਨ ਹੋ ਸਕਦਾ ਹੈ ਤੇ ਇਹ ਸਿਸਟਮ ਮੈਦਾਨਾਂ ਦੇ ਵਿੱਚ ਪੰਜਾਬ ਦੇ 40-45% ਖੇਤਰਾਂ ਦੇ ਵਿੱਚ ਮੀਂਹ ਲਵਾ ਸਕਦਾ। ਇਸ ਤੋਂ ਇਲਾਵਾ ਜਿਹੜੇ ਉੱਪਰਲੇ ਭਾਗ ਨੇ ਹਿਮਾਚਲ ਤੇ ਜੰਮੂ ਦੇ, ਉਹਨਾਂ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਕੜਾ ਦੌਰ ਲੱਗ ਸਕਦਾ ਹੈ। ਸੋ ਇਹ ਸਿਸਟਮ ਹਾਲੇ 4-5 ਦਿਨ ਦੂਰ ਹੈ। ਉਸ ਤੋਂ ਪਹਿਲਾਂ ਜਿਹੜਾ ਇੱਕ western disturbance, ਯਾਨੀ ਕਿ ਇੱਕ ਮੌਜੂਦਾ ਸਿਸਟਮ ਜਿਹੜਾ ਕਿ ਇਸ ਵੇਲੇ ਸਰਗਰਮ ਹੈ, ਵੱਡੇ ਏਰੀਆ ਨੂੰ ਕਵਰ ਕੀਤਾ ਹੋਇਆ। ਇਹ ਸਿਸਟਮ ਨੇ ਰਾਜਸਥਾਨ ਤੋਂ ਲੈ ਕੇ ਲਗਭਗ ਮੱਧ ਰਾਜਸਥਾਨ ਤੋਂ ਲੈ ਕੇ ਉੱਤਰੀ ਰਾਜਸਥਾਨ, ਪੱਛਮੀ ਰਾਜਸਥਾਨ, ਹਰਿਆਣੇ ਦੇ ਸਾਰੇ ਖੇਤਰ, ਪੱਛਮੀ ਯੂਪੀ, ਉੱਤਰਾਖੰਡ, ਪੰਜਾਬ, ਹਿਮਾਚਲ, ਜੰਮੂ ਤੇ ਲਹਿੰਦਾ ਪੰਜਾਬ, ਉੱਤਰੀ ਪਾਕਿਸਤਾਨ, ਇਹ ਖੇਤਰਾਂ ਨੂੰ ਬੱਦਲਵਾਈ ਦੇ ਨਾਲ ਇਸ ਸਿਸਟਮ ਨੇ ਕਵਰ ਕੀਤਾ ਹੋਇਆ ਤੇ ਇਹ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਫਿਲਹਾਲ ਮੈਦਾਨਾਂ ਦੇ ਵਿੱਚ ਕਿਤੇ ਵੀ ਨਹੀਂ ਆ, ਨਾ ਪੰਜਾਬ ਦੇ ਵਿੱਚ, ਨਾ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਇਹ ਸਿਸਟਮ ਦਾ ਅਸਰ ਪਹਾੜਾਂ ਦੇ ਵਿੱਚ ਹੋ ਸਕਦਾ, ਹਲਕੀ ਬਰਫ਼ਬਾਰੀ ਦਾ ਦੌਰ ਲੱਗ ਸਕਦਾ ਉੱਪਰਲੇ ਭਾਗਾਂ ਦੇ ਵਿੱਚ। ਅੱਜ ਤਰੀਕ ਹੈ ਜੀ 13 ਤਰੀਕ। 15 ਦੀ ਸਵੇਰ ਹੁੰਦੇ ਹੁੰਦੇ ਸਿਸਟਮ ਨੇ ਕਰ ਜਾਣਾ ਅੱਗੇ ਕੂਚ। 15 ਤਰੀਕ ਤੋਂ ਜਿਹੜੀ ਹੈ ਉੱਤਰ ਪੱਛਮ ਦੀਆਂ ਜਦੋਂ ਠੰਡੀਆਂ ਖੁਸ਼ਕ ਹਵਾਵਾਂ ਵਾਪਸੀ ਕਰਨਗੀਆਂ ਥੱਲੇ ਉਤਰਦੀਆਂ ਹੋਈਆਂ ਮੈਦਾਨਾਂ ਨੂੰ ਪਹਾੜਾਂ ਤੋਂ, ਤੇ ਇਹ ਹਵਾਵਾਂ ਦੇ ਚੱਲਦੇ ਇੱਕ ਵਾਰ ਠੰਡ ਫੇਰ ਵਧੇਗੀ। ਰਾਤਾਂ ਦੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਜਿਹੜੀ ਹੈ ਚੜ੍ਹਾਅ ਜਿਹੜਾ ਵੇਖਣ ਨੂੰ ਮਿਲ ਸਕਦਾ, ਗਿਰਾਵਟ ਜਿਹੜੀ ਹੈ ਟੈਂਪਰੇਚਰ ਦੇ ਵਿੱਚ ਦਰਜ ਹੋਵੇਗੀ, ਠੰਡ ਜਿਹੜੀ ਆ ਜ਼ੋਰ ਫੜੇਗੀ। 15, 16, 17, 18 ਇਹ ਜਿਹੜੇ ਦਿਨ ਨੇ, ਜਾਂ ਫਿਰ ਕਹਿ ਲਈਏ ਆਪਾਂ ਇੱਕ ਇੱਕ ਅੱਧਾ ਦਿਨ ਹੋਰ ਜੋੜ ਦਈਏ 19 ਦਸੰਬਰ ਦਾ, ਤੇ ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਤੇ ਸਾਫ਼ ਰਹਿੰਦਾ ਜਾ ਰਿਹਾ। ਇਹ ਸਿਸਟਮ ਦੀ ਸਮਾਪਤੀ 15, 16 ਤੱਕ ਹੋ ਜਾਣੀ ਹੈ ਤੇ ਇਸ ਤੋਂ ਬਾਅਦ 4 ਕੁ ਦਿਨ ਖੁਸ਼ਕ ਰਹਿਣਗੇ। ਉਸ ਤੋਂ ਬਾਅਦ ਸਿਸਟਮ ਇੱਕ ਹੋਰ ਆ ਰਿਹਾ ਮੀਂਹ ਵਾਲਾ 19, 20 ਤੋਂ ਲੈ ਕੇ 22 ਤਰੀਕ ਦੇ ਵਿਚਕਾਰ, ਤੇ ਉਸ ਤੋਂ ਬਾਅਦ 23, 24, 25 ਇਹ ਦਿਨ ਵੀ ਜਿਹੜੇ ਆ ਖੁਸ਼ਕ ਰਹਿੰਦੇ ਜਾਪ ਰਹੇ ਨੇ। ਸੋ ਮੀਂਹ ਵਾਲਾ ਜਿਹੜਾ ਮੁੱਕਦੀ ਗੱਲ ਆਪਾਂ ਮੁਕਾਈਏ ਕਿ ਜਿਹੜਾ ਸਿਸਟਮ ਲੱਗਣਾ ਉਹ 21, 22 ਦੇ ਨੇੜੇ ਤੇੜੇ ਜਿਹੜਾ ਲੱਗ ਸਕਦਾ। ਉਹ ਕਹਾਣੀ 20 ਨੂੰ ਵੀ ਵਾਪਰ ਸਕਦੀ ਹੈ, ਉਹ ਕਹਾਣੀ 22 ਨੂੰ ਵੀ ਵਾਪਰ ਸਕਦੀ ਹੈ, 21 ਨੂੰ ਵੀ ਵਾਪਰ ਸਕਦੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਕੁੱਲ ਮਿਲਾ ਕੇ ਪੰਜਾਬ ਦੇ 40-45% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਫਿਲਹਾਲ ਉਤਾਰ ਚੜ੍ਹਾਅ ਜੇਕਰ ਇਸ ਸਿਸਟਮ ਦੇ ਵਿੱਚ ਕੋਈ ਆਉਂਦਾ, ਉਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਦਿੰਦੇ ਰਹਾਂਗੇ। ਸੋ ਇੱਕ ਨਜ਼ਰ ਜਾਂਦੇ ਜਾਂਦੇ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਪੰਜਾਬ ਦੇ ਲਈ ਵਾਰਨਿੰਗ ਹੈ, 14 ਤੇ 15, ਯਾਨੀ ਕਿ ਕੱਲ੍ਹ ਤੇ ਪਰਸੋਂ 2 ਦਿਨਾਂ ਦੇ ਲਈ ਸੰਘਣੀ ਧੁੰਦ ਦੇ ਜਿਹੜੇ ਯੈਲੋ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਠੰਡ ਨੂੰ ਲੈ ਕੇ ਤੇ ਧੁੰਦ ਨੂੰ ਲੈ ਕੇ ਤੇ ਏਅਰ ਕੁਆਲਿਟੀ ਯਾਨੀ ਕਿ ਹਵਾ ਪ੍ਰਦੂਸ਼ਣ ਨੂੰ ਲੈ ਕੇ ਆਪਾਂ ਸਤਰਕ ਰਹੀਏ। ਇਹਨਾਂ ਚੀਜ਼ਾਂ ਲਈ ਜਿਹੜੇ ਅਲਰਟ ਹੈ ਜਾਰੀ ਕੀਤੇ ਗਏ ਨੇ। ਠੰਡ ਵੀ ਹੁਣ ਜ਼ੋਰ ਫੜਦੀ ਨਜ਼ਰ ਆਏਗੀ। ਕੱਲ੍ਹ ਵੱਡੇ ਪੱਧਰ ਤੇ ਠੰਡ ਜਿਹੜੀ ਆ ਵਾਪਸੀ ਕਰ ਸਕਦੀ ਆ। ਅੱਜ ਦਾ ਦਿਨ ਕੋਲਡ ਡੇ ਜਿਹੜਾ ਦਰਜ ਹੋਇਆ, ਸੋ ਕੱਲ੍ਹ ਵੀ ਕੋਲਡ ਡੇ ਰਹਿਣ ਦੇ ਆਸਾਰ ਹੋਣਗੇ। ਸ਼ੁਕਰੀਆ ਜੀ, ਧੰਨਵਾਦ।